ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡਾ ਐਮਏ ਕੀਤੀ ਹੋਈ ਹੈ, ਲੇਕਿਨ ਇੱਕ ਰੋਡ ਦੇ ਕਿਨਾਰੇ ਤੁਸੀਂ ਫੂਡ ਸਟਾਲ ਚਲਾ ਰਹੇ ਹੋ, ਕਾਰਨ ਕੀ ਹੈ?
ਦੇਖੋ ਮੈਮ, ਅਸੀਂ ਕੀਤਾ ਸੀਗਾ ਬਿਜ਼ਨਸ ਸਟਾਰਟ ਆਪਣਾ ਸ਼ੁਰੂ ਕੀਤਾ ਸੀਗਾ ਤੇ ਉਹਦੇ 'ਚ ਸਾਨੂੰ ਲੋਸ ਹੋ ਗਿਆ, ਇਸੀਲਿਏ ਮੈਂ ਅਸੀਂ ਆਪਣਾ ਫੂਡ ਦਾ ਸਟਾਲ ਛੋਟਾ ਜਿਹਾ, ਬਹੁਤ ਹੀ ਪਿਆਰਾ ਜਿਹਾ, ਜਿਹਦੇ ਨਾਲ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ।
ਕਿੱਦਾਂ ਦਿਮਾਗ ਦੇ ਵਿੱਚ ਆਈਡੀਆ ਹੈ ਕਿ ਕੜੀ ਚਾਵਲ ਤੇ ਰੋਜ਼ ਰਾਜਮਾ ਚਾਵਲ ਦਾ ਜਿਹੜਾ ਸਟਾਲ ਚਲਾਉਣਾ ਹੈ?
ਇਹ ਦਿਮਾਗ 'ਚ ਆਈਡੀਆ ਮੇਰੀ ਬੱਚੀ ਕਾਰਨ ਆਇਆ, ਜਿਹੜੀ ਉਹ ਦਸ ਸਾਲਾਂ ਦੀ ਬੱਚੀ ਹੈ, ਜਿਹਨੂੰ ਮੇਰੇ ਹੱਥ ਦੇ ਰਾਜਮਾ ਚਾਵਲ, ਕੜੀ ਚਾਵਲ ਬਹੁਤ ਸਵਾਦ ਲੱਗਦੇ ਹੈ। ਘਰ ਖਾਲੀ ਬੈਠ ਕੇ ਕੁਝ ਵੀ ਨਹੀਂ ਮਿਲਣਾ, ਨਾ ਕਿਸੇ ਨੇ ਕੁਝ ਦੇਣਾ, ਨਾ ਕਿਸੇ ਨੇ ਕੁਝ ਕਰਨਾ, ਕਰਨਾ ਤਾਂ ਆਪ ਹੀ ਪੈਣਾ ਹੈ। ਕਿਹਾ ਚਲੋ ਠੀਕ ਹੈ, ਮੇਰਾ ਬਿਜ਼ਨਸ 'ਚ ਲੋਸ ਹੋਇਆ, ਮੈਂ ਬਹੁਤ ਜ਼ਿਆਦਾ ਮਤਲਬ ਕਿ ਫੀਲ ਕੀਤਾ, ਰੋਈ ਵੀ ਮੈਂ। ਇੱਕ ਦਰਵਾਜ਼ਾ ਬੰਦ ਹੁੰਦਾ ਤੇ ਉਸ ਪਰਮਾਤਮਾ ਵੱਲੋਂ ਦਸ ਦਰਵਾਜ਼ੇ ਖੁੱਲਦੇ ਵੀ ਹੈ।
ਇੱਕ ਮਿਹਨਤ ਹਰ ਕੋਈ ਕਰਦਾ ਹੈ ਤੇ ਮਿਹਨਤ ਦਾ ਫਲ ਉਹਨਾਂ ਨੂੰ ਜ਼ਰੂਰ ਮਿਲਦਾ ਹੈ। ਅੱਜ ਸਾਡੇ ਨਾਲ ਇੱਕ ਸ਼ਖਸ ਜਿਹੜੇ ਮੌਜੂਦ ਨੇ, ਜਿਨ੍ਹਾਂ ਨੇ ਐਮਏ ਕੀਤੀ ਹੋਈ ਹੈ, ਪਰ ਇੱਕ ਰੋਡ ਦੇ ਕਿਨਾਰੇ ਜਿਹੜਾ ਫੂਡ ਸਟਾਲ ਚਲਾ ਰਹੇ ਨੇ, ਰਾਜਮਾ ਚੌਲ ਤੇ ਕੜੀ ਚੌਲ ਵੇਚ ਰਹੇ ਨੇ। ਰਜਨੀ ਜੀ ਉਹਨਾਂ ਦਾ ਨਾਮ ਆ, ਆਪਾਂ ਉਹਨਾਂ ਨੂੰ ਪੁੱਛਾਂਗੇ ਕਿ ਐਮਏ ਤੋਂ ਰਕ- ਜਿਹੜਾ ਫੂਡ ਸਟਾਲ ਦਾ ਸਫ਼ਰ ਕਿੱਦਾਂ ਪਹੁੰਚੇ ਇੱਥੇ ਤੱਕ, ਕੀ ਕਾਰਨ ਹੋਇਆ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਮੈਮ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡਾ ਐਮਏ ਕੀਤੀ ਹੋਈ ਹੈ, ਲੇਕਿਨ ਇੱਕ ਰੋਡ ਦੇ ਕਿਨਾਰੇ ਤੁਸੀਂ ਫੂਡ ਸਟਾਲ ਚਲਾ ਰਹੇ ਹੋ, ਕਾਰਨ ਕੀ ਹੈ?
ਦੇਖੋ ਮੈਮ, ਅਸੀਂ ਕੀਤਾ ਸੀਗਾ ਬਿਜ਼ਨਸ ਸਟਾਰਟ ਆਪਣਾ ਸ਼ੁਰੂ ਕੀਤਾ ਸੀਗਾ ਤੇ ਉਹਦੇ 'ਚ ਸਾਨੂੰ ਲੋਸ ਹੋ ਗਿਆ, ਤੇ ਫਿਰ ਇਸੀਲਿਏ ਮੈਂ ਅਸੀਂ ਆਪਣਾ ਫੂਡ ਦਾ ਸਟਾਲ ਛੋਟਾ ਜਿਹਾ, ਬਹੁਤ ਹੀ ਪਿਆਰਾ ਜਿਹਾ, ਜਿਹਦੇ ਨਾਲ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ, ਅਸੀਂ ਉਹ ਸ਼ੁਰੂ ਕੀਤਾ।
ਕੀ ਬਾਤ ਹੈ। ਅੱਛਾ, ਕਿੱਦਾਂ ਦਿਮਾਗ ਦੇ ਵਿੱਚ ਆਈਡੀਆ ਹੈ ਕਿ ਕੜੀ ਚਾਵਲ ਤੇ ਰੋਜ਼ ਰਾਜਮਾ ਚਾਵਲ ਦਾ ਜਿਹੜਾ ਸਟਾਲ ਚਲਾਉਣਾ ਹੈ, ਫੂਡ ਸਟਾਲ ਚਲਾਉਣਾ ਹੈ?
ਇਹ ਦਿਮਾਗ 'ਚ ਆਈਡੀਆ ਮੇਰੀ ਬੱਚੀ ਕਾਰਨ ਆਇਆ, ਜਿਹੜੀ ਉਹ ਦਸ ਸਾਲਾਂ ਦੀ ਬੱਚੀ ਹੈ, ਜਿਹਨੂੰ ਮੇਰੇ ਹੱਥ ਦੇ ਰਾਜਮਾ ਚਾਵਲ, ਕੜੀ ਚਾਵਲ ਬਹੁਤ ਸਵਾਦ ਲੱਗਦੇ ਹੈ, ਤੇ ਉਹਦੀ ਖੁਸ਼ੀ ਮਤਲਬ ਕਿ ਜਦੋਂ ਖਾਂਦੀ ਸੀ ਉਹਦੇ ਮੂੰਹ ਚਿਹਰੇ 'ਚ ਇੰਨੀ ਕੁ ਖੁਸ਼ੀ ਮਿਲਦੀ ਹੈ, ਮੈਨੂੰ ਉਹ ਦੇਖ ਕੇ ਇੰਨੀ ਕੁ ਖੁਸ਼ੀ ਮਿਲਦੀ ਹੈ ਕਿ ਜਿਹਦੇ ਨਾਲ ਮੈਨੂੰ ਇਹ ਮੋਟੀਵੇਸ਼ਨ ਮਿਲਿਆ ਕਿ ਹਾਂ ਕਿਉਂ ਨਾ ਕਿ ਮੈਂ ਉੱਠਾਂ ਤੇ ਕੁਛ ਨਾ ਕੁਛ ਕਰਾਂ। ਦੇਖੋ ਘਰ ਖਾਲੀ ਬੈਠ ਕੇ ਕੁਛ ਵੀ ਨਹੀਂ ਮਿਲਣਾ, ਨਾ ਕਿਸੇ ਨੇ ਕੁਛ ਦੇਣਾ, ਨਾ ਕਿਸੇ ਨੇ ਕੁਛ ਕਰਨਾ, ਕਰਨਾ ਤਾਂ ਆਪ ਹੀ ਪੈਣਾ ਹੈ।
ਬਿਲਕੁਲ।
ਤੇ ਇਸੀਲਿਏ ਫਿਰ ਮੈਂ ਕਿਹਾ ਚਲੋ ਠੀਕ ਹੈ, ਮੇਰਾ ਬਿਜ਼ਨਸ 'ਚ ਲੋਸ ਹੋਇਆ, ਮੈਂ ਬਹੁਤ ਜ਼ਿਆਦਾ ਮਤਲਬ ਕਿ ਫੀਲ ਕੀਤਾ, ਰੋਈ ਵੀ ਮੈਂ। ਨਹੀਂ ਕਹਿੰਦੀ ਕਿ ਮੈਨੂੰ ਕੁਛ ਨਹੀਂ ਫੀਲ ਹੋਇਆ, ਕਿ ਮੈਂ ਹਾਂ ਕਵਾਂ ਕਿ ਨਹੀਂ, ਮੈਂ ਕਿਹਾ ਮੈਨੂੰ ਕੁਛ ਫੀਲ ਨਹੀਂ ਹੋਇਆ ਜਾਂ ਕੁਛ ਨਹੀਂ ਹੈ। ਮੈਨੂੰ ਵੀ ਬਹੁਤ ਫੀਲ ਹੋਇਆ ਕਿ ਹਾਂ ਕਿ ਸਾਡਾ ਇੰਨਾ ਲੋਸ ਹੋ ਗਿਆ ਕਿ ਕਿਵੇਂ ਬਣੇਗਾ, ਬਟ ਇੱਕ ਪਰਮਾਤਮਾ ਵੱਲੋਂ ਕਹਿੰਦੇ ਨਾ ਕੋਈ ਨਾ ਕੋਈ ਇਸ਼ਾਰਾ ਮਿਲਦਾ। ਜੇ ਕਹਿੰਦੇ ਹੈ ਇੱਕ ਦਰਵਾਜ਼ਾ ਬੰਦ ਹੁੰਦਾ ਤੇ ਉਸ ਪਰਮਾਤਮਾ ਵੱਲੋਂ ਦਸ ਦਰਵਾਜ਼ੇ ਖੁੱਲਦੇ ਵੀ ਹੈ। ਉਹਨਾਂ 'ਚ ਮੇਰੇ ਪਰਮਾਤਮਾ ਨੇ ਮੇਰਾ ਦਰਵਾਜ਼ਾ ਖੋਲ੍ਹਿਆ। ਕੀ ਪਤਾ ਅੱਜ ਮੈਂ ਇੱਕ ਦੋ ਚੀਜ਼ਾਂ ਲਗਾਈਆਂ, ਉਸ ਪਰਮਾਤਮਾ ਨੇ ਮੇਰੀ ਦਸ ਚੀਜ਼ਾਂ ਲਗਵਾ ਦੇਣੀ ਹੈ।
ਕੀ ਬਾਤ ਹੈ। ਅੱਛਾ, ਕਿੱਦਾਂ ਦਾ ਲੱਗਦਾ ਹੈ ਕਿ ਅੱਜ ਲੋਕ ਜਿਹੜੇ ਆਂਦੇ ਨੇ, ਕੜੀ ਚੌਲ ਰਾਜਮਾ ਚੌਲ ਖਾਂਦੇ ਨੇ, ਅਹ ਕਿੱਦਾਂ ਦਾ ਮਤਲਬ ਪਿਆਰ ਮਿਲਦਾ, ਕਿਸ ਤਰੀਕੇ ਦਾ ਫੀਲ ਹੁੰਦਾ ਹੈ?
ਮੈਨੂੰ ਬਹੁਤ ਵਧੀਆ ਮਿਲਦਾ। ਹੁਣ ਵੀ ਤੁਸੀਂ ਦੇਖੋ, ਮੈਂ ਭਾਜੀ ਨੂੰ ਦਿੱਤਾ ਤੇ ਉਹ ਭਾਜੀ ਖਾ ਰਹੇ ਆ, ਕਹਿੰਦੇ ਉਹਨਾਂ ਨੇ ਮੈਨੂੰ ਇੰਝ ਹੀ ਕਹਿਤਾ ਕਿ ਬਹੁਤ ਸਵਾਦ ਹੈ। ਤੁਸੀਂ ਚਾਹੇ ਪੁੱਛ ਵੀ ਸਕਦੇ ਹੋ, ਮੇਰੇ ਕੜੀ ਚਾਵਲ ਤੇ ਰਾਜਮਾ ਚਾਵਲ ਇੱਕ ਵਾਰ ਜਿਹੜਾ ਖਾਏਗਾ ਉਹ ਆਏਗਾ ਹੀ ਆਏਗਾ ਖਾਣ ਵਾਸਤੇ।
ਬਿਲਕੁਲ ਬਿਲਕੁਲ। ਅੱਛਾ ਮੈਮ, ਸੋਚਿਆ ਨਹੀਂ ਕਦੇ ਕਿ ਜਿਹੜਾ ਐਮਏ ਕੀਤੀ ਹੋਈ ਹੈ, ਕਿ ਡਿਗਰੀ ਕੀਤੀ ਹੋਈ ਹੈ, ਕਿ ਹਾਂ ਮੈਂ ਜਾ ਕੇ ਜੌਬ ਕਰਾਂ ਜਾਂ ਫਿਰ ਕੋਈ ਹੋਰ ਇਦਾਂ ਦਾ ਦੇਖਾਂ, ਲੇਕਿਨ ਤੁਸੀਂ ਤਾਂ ਬਿਲਕੁਲ ਹੀ ਅਲੱਗ ਹੀ ਚੀਜ਼ ਦੇ ਵਿੱਚ ਆ ਗਏ ਕਿਤੇ ਨੌਕਰੀ ਤੇ ਹੁਣ ਜਿਹੜਾ ਆਪਣਾ ਸਟਾਲ ਹੈ ਫੂਡ ਦਾ ਸਟਾਲ ਖੋਲ ਕੇ ਬਹਿ ਗਏ, ਕਦੇ ਜੌਬ ਬਾਰੇ ਨਹੀਂ ਸੋਚਿਆ?
ਨਹੀਂ, ਜੌਬ ਬਾਰੇ ਨਹੀਂ ਮੈਂ ਸੋਚਿਆ। ਦੇਖੋ, ਇੱਕ ਬੰਦੇ ਨੇ ਜਿਹੜਾ ਆਪਣਾ ਹਮੇਸ਼ਾ ਠਾਠ ਨਾਲ ਕੰਮ ਕੀਤਾ ਹੋਵੇ, ਚਾਹੇ ਉਹ ਵੱਡਾ ਹੋਵੇ, ਜੇ ਅਸੀਂ ਆਪਣਾ ਛੋਟਾ ਜਿਹਾ ਹੀ ਕੰਮ ਕਰ ਰਹੇ ਹਾਂ ਤਾਂ ਹੀ ਅਸੀਂ ਆਪਣਾ ਠਾਠ ਨਾਲ ਵੀ ਕਰ ਰਹੇ ਹਾਂ। ਦੇਖੋ, ਇੰਨੀ ਰਿਸਪੈਕਟ ਮਿਲ ਰਹੀ ਹੈ ਸਾਨੂੰ ਇੱਥੇ, ਤੇ ਸਾਨੂੰ ਹੋਰ ਕੀ ਚਾਹੀਦਾ ਹੈ ਕਿ ਅਸੀਂ ਕਿਸੇ ਨੂੰ ਇੰਨੇ ਪਿਆਰ ਨਾਲ ਖਿਲਾ ਰਹੇ ਹਾਂ ਤੇ ਉਹ ਅੱਗੋਂ ਸਾਨੂੰ ਇੰਨੀ ਰਿਸਪੈਕਟ ਦੇ ਰਿਹਾ। ਮੈਨੂੰ ਇੰਨਾ ਅੱਛਾ ਫੀਲ ਹੁੰਦਾ ਮੈਮ, ਤੁਹਾਨੂੰ ਬਿਆਨ ਮੇਰੇ ਸ਼ਬਦ ਹੀ ਨਹੀਂ ਹੈਗੇ ਕਿ ਮੈਂ ਤੁਹਾਨੂੰ ਦੱਸ ਸਕਾਂ ਕਿ ਮੈਨੂੰ ਕਿੰਨਾ ਅੱਛਾ ਫੀਲ ਹੁੰਦਾ। ਤੇ
ਅੱਛਾ, ਕਿਤੇ ਏਦਾਂ ਹੋਇਆ ਕਿ ਆ ਕੇ ਕਿਸੇ ਨੇ ਗਲਤ ਤਰੀਕੇ ਨਾਲ ਕਮੈਂਟ ਕੀਤਾ ਹੋਇਆ, ਕਿਸੇ ਰਿਸ਼ਤੇਦਾਰ ਨੇ ਕਿਹਾ ਹੋਇਆ ਹੋਵੇ ਕਿ ਗਲਤ ਤਰੀਕੇ ਨਾਲ ਕਿਹਾ ਹੋਵੇ ਕਿ ਇੱਕ ਰੋਡ ਦੇ ਕਿਨਾਰੇ ਬਹਿ ਕੇ ਫੂਡ ਦਾ ਸਟਾਲ ਚਲਾ ਰਹੀ ਹੈ, ਕੀ ਮਿਲਣਾ ਹੈ, ਕੀ ਬਚਣਾ ਹੈ, ਕੁਝ ਏਦਾਂ ਦਾ ਹੋਇਆ ਕਿ ਬਹੁਤ ਜ਼ਿਆਦਾ ਫੀਲ ਹੋਇਆ ਹੋਵੇ?
ਨਾ ਨਾ, ਬਿਲਕੁਲ ਵੀ ਨਹੀਂ। ਮੇਰੇ ਤਾਂ ਪੇਕਾ ਪਰਿਵਾਰ ਜਿਹੜਾ ਮੇਰਾ ਹੈਗਾ, ਉਹ ਤਾਂ ਮੇਰਾ ਪੂਰਾ ਸਪੋਰਟ ਕਰ ਰਹੇ ਹੈ ਕਿ ਉਹਨਾਂ ਨੂੰ ਤਾਂ ਮੈਂ ਦੱਸਿਆ ਵੀ ਨਹੀਂ ਸੀਗਾ ਕਿ ਮੈਂ ਕੰਮ ਕਰ ਰਹੀ ਹਾਂ। ਉਹਨਾਂ ਨੇ ਮੇਰੀ ਇੱਕ ਵੀਡੀਓ ਦੇਖੀ ਤਾਂ ਉਹਨਾਂ ਦਾ ਕਾਲ ਆਇਆ ਕਿ ਤੂੰ ਸਾਨੂੰ ਗੱਲ ਵੀ ਨਹੀਂ ਕੀਤੀ, ਦੱਸ ਕੋਈ ਚੀਜ਼ ਦੀ ਲੋੜ ਸੀ? ਮੈਂ ਕਿਹਾ ਦੱਸੋ ਕਿ ਮੈਂ ਆਪਣੀ ਮਿਹਨਤ ਕਰਕੇ ਕਮਾਉਣਾ, ਆਪਣਾ ਪਰਿਵਾਰ ਪਾਲਣਾ, ਕਿ ਕਿੰਨੀ ਦੇਰ ਤੱਕ ਕੋਈ ਕਿਸੇ ਤੋਂ ਲੈ ਕੇ ਖਾ ਸਕਦਾ ਜਾਂ ਕਰ ਸਕਦਾ, ਬਟ ਜੇ ਸਾਨੂੰ ਰੱਬ ਨੇ, ਪਰਮਾਤਮਾ ਨੇ ਇੰਨਾ ਸੋਹਣਾ ਸਰੀਰ ਦਿੱਤਾ, ਤੰਦਰੁਸਤੀ ਦਿੱਤੀ ਹੈ, ਤੇ ਅਸੀਂ ਕਿਉਂ ਨਾ ਮਿਹਨਤ ਕਰਕੇ ਕਮਾਈਏ, ਕਮਾ ਕੇ ਆਪਣਾ ਪਰਿਵਾਰ ਪਾਲੀਏ।
ਬਿਲਕੁਲ
ਦੇਖੋ, ਉਹ ਵੀ ਹੈ ਜਿਨ੍ਹਾਂ ਨੂੰ ਪਰਮਾਤਮਾ ਨੇ ਕੋਈ ਅੰਗ ਨਹੀਂ ਦਿੱਤੇ। ਮੈਂ ਕਹਿੰਦੀ ਪਰਮਾਤਮਾ ਮਾਲਕ ਸਭ ਤੇ ਮਿਹਰ ਕਰੇ ਕਿ ਸਭ ਨੂੰ ਪੂਰੇ ਅੰਗ ਦੇ, ਤੰਦਰੁਸਤੀ ਦੇ, ਕਿ ਉਹ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ।
ਬਿਲਕੁਲ। ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੇਰੀ ਬੇਟੀ ਹੈ ਛੋਟੀ ਜੀ, ਤੇ ਮੇਰੇ ਹਸਬੈਂਡ, ਮੈਂ ਔਰ ਮੇਰਾ ਇੱਕ ਛੋਟਾ ਜਿਹਾ ਡੋਗੀ ਹੈ, ਮੇਰਾ ਪੁੱਤਰ।
ਕਿਆ ਬਾਤ ਹੈ। ਅੱਛਾ, ਕਿੰਨਾ ਤੇ ਟਾਈਮ ਲੱਗਦਾ ਇਹ ਚੀਜ਼ਾਂ ਤਿਆਰ ਕਰਨ ਨੂੰ?
ਮੈਮ ਦੇਖੋ, ਮੇਰਾ ਹੈ ਕਿ ਮੈਂ ਇੱਥੋਂ ਦੀ ਸਾਢੇ ਪੰਜ ਕੁ ਫ੍ਰੀ ਹੁੰਦੀ ਹਾਂ, ਆ ਕੇ ਸਾਰੇ ਕੰਟੇਨਰ ਵਗੈਰਾ ਵਾਸ਼ ਵਗੈਰਾ ਸਾਰੇ ਕਰ ਲਏ, ਕਰਕੇ ਉਹਨਾਂ ਨੂੰ ਵਾਸ਼ ਕਲੀਨ ਵਗੈਰਾ ਕਰਕੇ ਰੱਖਤਾ। ਫਿਰ ਉਸ ਤੋਂ ਬਾਅਦ ਮੇਰਾ ਕੰਮ ਹੁੰਦਾ ਘਰ ਦਾ ਆਪਣਾ ਕਰਨਾ, ਕਿਉਂਕਿ ਅਸੀਂ ਕੁਛ ਵੀ ਨਹੀਂ ਖਾਂਦੇ ਇੱਥੇ ਖੜ੍ਹ ਕੇ, ਕਿ ਮੈਨੂੰ ਇਹ ਆਉਂਦਾ ਕਿ ਮੈਂ ਆਪਣੇ ਜਿਹੜੇ ਕਸਟਮਰ ਆਉਂਦੇ ਉਹਨਾਂ ਨੂੰ ਪਿਆਰ ਨਾਲ ਖਿਲਾਵਾਂ, ਕਿ ਮੇਰਾ ਦਿਲ ਹੀ ਨਹੀਂ ਕਰਦਾ ਖੁਦ ਵੀ ਇੱਥੇ ਖਾਣ ਦਾ, ਕਿ ਅਸੀਂ ਘਰ ਜਾ ਕੇ ਹੀ ਹਸਬੈਂਡ ਵਾਈਫ ਖਾਣਾ ਖਾਂਦੇ ਹਾਂ। ਖਾ ਕੇ ਘਰ ਜਾ ਕੇ ਮੈਂ ਆਪਣਾ ਖਾਣਾ ਬਣਾਉਣ ਦੇ ਲੱਗ ਜਾਂਦੀ ਹਾਂ, ਕਰਦੇ ਹਾਂ ਆਪਾਂ ਘਰ ਜਾ ਕੇ ਖਾਣਾ ਖਾਂਦੇ ਹਾਂ। ਫਿਰ ਗੁੜੀਆਂ ਨੂੰ ਥੋੜ੍ਹਾ ਟਾਈਮ ਦੇਣਾ ਹੁੰਦਾ, ਡੋਗੀ ਨੂੰ ਦੇਣਾ ਹੁੰਦਾ ਟਾਈਮ। ਉਸ ਤੋਂ ਬਾਅਦ ਮੈਂ ਸਵੇਰੇ ਚਾਰ ਪੰਜ ਵਜੇ ਦੇ ਵਿੱਚ ਉੱਠ ਕੇ ਸਾਰਾ ਕੰਮ ਸਵੇਰੇ ਹੀ ਕਰਦੀ ਹਾਂ ਸਟਾਰਟ।
ਅੱਛਾ, ਭਾਜੀ ਕੀ ਕੰਮ ਕਰਦੇ ਨੇ?
ਭਾਜੀ ਆਨਲਾਈਨ ਕਰਦੇ ਆ ਕੁਛ, ਮੈਂ ਵਲੌਗਿੰਗ ਦਾ ਕੰਮ ਕਰਦੀ ਹਾਂ, ਤੇ ਉਹ ਉਹਨਾਂ ਦਾ ਵੀ ਮੇਰੇ ਨਾਲ ਸਾਥ ਦਿੰਦੇ ਨੇ। ਮੈਮ, ਡਿਗਰੀ ਨਾ ਤੁਹਾਨੂੰ ਕਦੀ ਨਾ ਕਦੀ ਫਿਰ ਵੀ ਜਵਾਬ ਦੇ ਦੇਗੀ, ਜਿਹੜਾ ਤੁਹਾਡਾ ਆਪਣਾ ਹੁਨਰ ਹੈ ਨਾ, ਟੈਲੈਂਟ, ਉਹ ਤੁਹਾਨੂੰ ਕਦੀ ਜਵਾਬ ਨਹੀਂ ਦੇ ਸਕਦਾ। ਉਹ ਪਰਮਾਤਮਾ ਕਹਿੰਦੇ ਜੇ ਇੱਕ ਹੁਨਰ ਨਾਲ ਅਸੀਂ ਕੁਛ ਵੀ ਕਰ ਸਕਦੇ ਹਾਂ, ਆਪਣਾ ਨਾਮ ਕਮਾ ਸਕਦੇ ਹਾਂ। ਡਿਗਰੀ ਦਾ ਅੱਜ ਹੈ, ਹੁਣ ਮੇਰੇ ਕੋਲ ਵੀ ਹੈ ਪੋਸਟ ਗ੍ਰੈਜੂਏਟ ਦੀ ਡਿਗਰੀ ਹੈ, ਦੱਸੋ ਉਹ ਕੀ ਕਰ ਰਹੀ ਹੈ? ਕਿ ਇੱਥੇ ਮੈਂ ਕਿਸੇ ਨੂੰ ਇਹ ਕਹਿ ਦਾਂ ਮੈਂ ਐਮ ਏ ਕੀਤੀ ਹੈ, ਕੋਈ ਮੈਨੂੰ ਆ ਕੇ ਕੁਛ ਕਹੇਗਾ ਕਿ ਕੋਈ ਵੈਲਿਊ ਨਹੀਂ ਹੋਏਗੀ ਜਦ ਤੱਕ ਮੈਂ।